ਆਪਾਂ ਅਗਲੀ ਖਬਰ ਦੇ ਵੱਲ ਵਧੀਏ। ਜਿਵੇਂ ਆਪਾਂ ਚਰਚਾ ਹਮੇਸ਼ਾ ਕਰਦੇ ਰਹਿੰਦੇ ਆ ਕਿ ਦੁਨੀਆ ਭਰ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਆ, ਜਿਹੜੀ ਇਮੀਗ੍ਰੈਂਟ ਲੋਕ ਨੇ, ਉਹਨਾਂ ਦੇ ਵਿਰੁੱਧ ਇੱਕ ਵੇਵ ਬਣ ਰਹੀ ਆ। ਜਦੋਂ ਪ੍ਰੈਜ਼ੀਡੈਂਟ ਟਰੰਪ ਹਲੇ ਆਏ ਵੀ ਨਹੀਂ ਸੀਗੇ, ਉਦੋਂ ਇੰਗਲੈਂਡ ਦੇ ਵਿੱਚ ਛਾਪੇ ਵੱਜਣੇ ਸ਼ੁਰੂ ਹੋ ਗਏ ਸੀਗੇ। ਯੂਰਪ ਦੇ ਕਈ ਹੋਰ ਦੇਸ਼ ਨੇ ਜਿੱਥੇ ਕੱਚੇ ਕਾਮੇ ਕੰਮ ਕਰਦੇ ਨੇ ਜਾਂ ਹੋਰ ਉਹਨਾਂ ਕੋਲੇ ਕੋਈ ਸਥਾਈ ਤੌਰ ਦੇ ਉੱਤੇ ਕੋਈ ਕਾਗਜ਼ ਨਹੀਂ ਹੈ ਦਿਖਾਉਣ ਨੂੰ, ਕੋਈ ਡਾਕੂਮੈਂਟ ਨਹੀਂ ਹੈ, ਉਹਨਾਂ ਨੂੰ ਕੱਢਣ ਦੇ ਲਈ ਜਾਂ ਉਹਨਾਂ ਨੂੰ ਜਿਹੜੀਆਂ ਉੱਥੋਂ ਦੀਆਂ ਲਾ ਐਨਫੋਰਸਮੈਂਟ ਸੀਗੀਆਂ ਉਹ ਅਰੈਸਟ ਕਰਨ ਲੱਗ ਪਈਆਂ ਸੀਗੀਆਂ। ਫੇਰ ਆਪਾਂ ਦੇਖਿਆ ਕੈਨੇਡਾ ਦੇ ਵਿੱਚ, ਫੇਰ ਆਪਾਂ ਦੇਖਿਆ ਅਮਰੀਕਾ ਦੇ ਵਿੱਚ, ਤੇ ਹੁਣ ਲੰਘੇ ਦਿਨੀ ਆਸਟ੍ਰੇਲੀਆ ਦੇ ਵਿੱਚ। ਆਸਟ੍ਰੇਲੀਆ ਹਮੇਸ਼ਾ welcome ਕਰਦਾ ਕੈਨੇਡਾ ਦੀ ਤਰ੍ਹਾਂ, ਅਮਰੀਕਾ ਦੀ ਤਰ੍ਹਾਂ ਵੀ ਜਿਹੜੇ ਬਾਹਰੋਂ ਕਾਮੇ ਆਉਂਦੇ ਆ, ਪਰ ਹੁਣ ਮਾਰਚ ਫਾਰ ਆਸਟ੍ਰੇਲੀਆ ਦੇ ਬੈਨਰ ਹੇਠ ਇੱਕ ਇਮੀਗ੍ਰੇਸ਼ਨ ਜਿਹੜਾ ਵਿਦੇਸ਼ੀ ਕਾਮਿਆਂ ਦੇ ਵਿਰੁੱਧ ਰੈਲੀਆਂ ਕੀਤੀਆਂ ਗਈਆਂ। ਆਸਟ੍ਰੇਲੀਆ ਦੇ ਲੋਕਾਂ ਨੇ ਮੁਲਕ ਦੇ ਵਿੱਚ ਵਿਦੇਸ਼ੀ ਕਾਮਿਆਂ ਦੀ ਗਿਣਤੀ ਘਟਾਉਣ ਤੇ ਸਰਕਾਰੀ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਤਬਦੀਲੀ ਦੀ ਮੰਗ ਨੂੰ ਲੈ ਕੇ ਰੋਸ ਮੁਜ਼ਾਹਰੇ ਕੀਤੇ ਆ। ਦੇਸ਼ ਭਰ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਤਖਤੀਆਂ ਤੇ ਆਸਟ੍ਰੇਲੀਆਈ ਝੰਡਿਆਂ ਦੇ ਨਾਲ ਆਵਾਜ਼ ਬੁਲੰਦ ਕੀਤੀ ਆ। ਕੁਝ ਥਾਵਾਂ ਤੇ ਮੁਜ਼ਾਹਰਾਕਾਰੀਆਂ ਦੀਆਂ ਵਿਦੇਸ਼ੀ ਕਾਮਿਆਂ ਦੇ ਹਮਾਇਤੀਆਂ ਦੇ ਨਾਲ ਝੜਪਾਂ ਵੀ ਹੋਈਆਂ ਨੇ। ਬ੍ਰਿਸਬੇਨ ਦੇ ਵਿੱਚ ਦੇਖ ਲਓ, ਵੱਡੀ ਭੀੜ ਜਿਹੜੀ ਹੈ King George Square, Adelaide Street, Edward ਸਟਰੀਟਾਂ ਤੋਂ ਇਲਾਵਾ ਬੋਟੈਨਿਕ ਗਾਰਡਨ ਦੇ ਵੱਲ ਵਧੀ। ਛੇ ਹਜ਼ਾਰ ਬੰਦਾ ਇੱਥੇ ਸੀਗਾ। ਹੋਰ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਆ ਉਹ ਇਸ ਨੇ ਇਸੇ ਤਰ੍ਹਾਂ ਜਿਹੜੀ ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਜਿਹੜੀ ਸਿਡਨੀ ਦੇ ਵਿੱਚ ਰੋਸ ਰੈਲੀ ਆ ਬੈਲਮੋਰ ਪਾਰਕ ਤੋਂ ਸ਼ੁਰੂ ਹੋਈ ਸੀ, ਵਿਕਟੋਰੀਆ ਪਾਰਕ ਵੱਲ ਗਈ ਸੀ। ਮੈਲਬਰਨ ਦੇ ਵਿੱਚ ਮੁਜ਼ਾਹਰਾ ਜਿਹੜਾ ਉਹ ਫਲਿੰਡਰਸ ਸਟਰੀਟ ਸਟੇਸ਼ਨ ਤੋਂ ਸ਼ੁਰੂ ਹੋਇਆ ਸੀ ਤੇ ਪਾਰਲੀਮੈਂਟ ਹਾਊਸ ਦੇ ਵੱਲ ਗਿਆ ਸੀਗਾ। ਸੋ ਆਸਟ੍ਰੇਲੀਆ ਦੇ ਜਿੰਨੇ ਵੱਡੇ ਸ਼ਹਿਰ ਨੇ ਉਹਨਾਂ ਦੇ ਵਿੱਚ ਇਹ ਰੈਲੀਆਂ ਹੋਈਆਂ ਨੇ। ਸਰਕਾਰ ਨੂੰ ਇਹਨਾਂ ਰੈਲੀਆਂ ਤੋਂ ਬਾਅਦ, ਮੁਜ਼ਾਹਰਿਆਂ ਤੋਂ ਬਾਅਦ ਇੱਥੋਂ ਤੱਕ ਕਿਹਾ ਵੀ ਇਹ ਜਿਹੜੀ ਕੰਮ ਹੋਇਆ, ਮੁਜ਼ਾਹਰੇ ਹੋਏ ਨੇ, ਰੋਸ ਮੁਜ਼ਾਹਰੇ, ਇਹ ਗਲਤ ਨੇ। ਉਹਨਾਂ ਨੇ ਨਿੰਦਾ ਕੀਤੀ ਤੇ ਕਿਹਾ ਵੀ ਇਹ ਜਿਹੜੀ ਕਾਰਵਾਈ ਆ ਉਹ ਨਫ਼ਰਤ ਫੈਲਾਉਣ ਵਾਲੀ ਆ। ਸਰਕਾਰ ਨੇ ਆਸਟ੍ਰੇਲੀਆ ਦੇ ਵਿੱਚ ਭਾਰਤੀਆਂ ਦੀਆਂ ਜਿਹੜੀ ਵਾਧੀ ਆਮਦ ਆ ਉਹਦੇ ਖਿਲਾਫ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਮੁਹਿੰਮਾਂ ਚਲਾਈਆਂ, ਇਹਨਾਂ ਨੂੰ ਇਹ ਕਹਿ ਕੇ ਖਾਰਜ ਕੀਤਾ ਵੀ ਇਹ ਨਸਲਵਾਦ ਆ ਤੇ ਜਾਤੀਵਾਦ ਤੇ ਆਧਾਰਿਤ ਆ ਤੇ ਇਸ ਦੇ ਵਿੱਚ ਕੱਟੜਪੰਥੀ ਸਰਗਰਮੀ ਦੇ ਲਈ ਦੇਸ਼ ਦੇ ਵਿੱਚ ਕੋਈ ਥਾਂ ਨਹੀਂ ਹੈ। ਐਂਥਨੀ ਅਲਬਨੀਜ਼ ਦੀ ਅਗਵਾਈ ਹੇਠ ਸਰਕਾਰ ਜਿਹੜੀ ਆ ਉਹ ਕਹਿੰਦੇ ਵੀ ਅਸੀਂ ਇਹਨਾਂ ਰੈਲੀਆਂ ਦੇ ਖਿਲਾਫ ਤੇ ਰੋਸ ਮੁਜ਼ਾਹਰਿਆਂ ਦੇ ਖਿਲਾਫ ਡਟ ਕੇ ਜਿਹੜਾ ਉਹ ਖੜੇ ਆ। ਜੀ
ਜੀ ਬਿਲਕੁਲ। ਜੇ ਅਮਰੀਕਾ ਦੇ ਵਿੱਚ ਇਮੀਗ੍ਰੈਂਟਸ ਦੀ ਗੱਲ ਕਰਦੇ ਜਾਈਏ, ਬਾਰਾਂ ਲੱਖ ਇਮੀਗ੍ਰੈਂਟਸ ਅਮਰੀਕਾ ਨੂੰ ਛੱਡ ਕੇ ਜਿਹੜੀ ਯੂਐਸ ਦੀ ਲੇਬਰ ਫੋਰਸ ਆ ਉਹ ਚਲੇ ਗਏ ਆ ਇੱਥੋਂ, ਕਿਉਂਕਿ ਇੰਨਾ ਡਰ ਵਾਲਾ ਮਾਹੌਲ ਬਣਿਆ ਹੋਇਆ ਆ।
ਹਾਂਜੀ ਚਲੇ ਗਏ।
ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹਿੰਦੇ ਆ ਵੀ ਕਿਸ ਤਰ੍ਹਾਂ ਲੋਕਾਂ ਨੂੰ ਫੜ ਫੜ ਕੇ ਜਿਹੜਾ ਆ ਅੰਦਰ ਕੀਤਾ ਜਾ ਰਿਹਾ, ਉਹ ਤੋਂ ਬਾਅਦ ਡਿਪੋਰਟ ਕੀਤਾ ਜਾ ਰਿਹਾ ਹੈਗਾ। ਸੋ ਜਿਹੜਾ ਨਵਾਂ ਸਰਵੇ ਆਇਆ ਆ ਏ ਬੀ ਸੀ ਦੇ ਮੁਤਾਬਕ, ਉਹਦੇ ਵਿੱਚ ਇਹ ਦੱਸਿਆ ਗਿਆ ਆ ਵੀ ਬਾਰਾਂ ਲੱਖ ਲੋਕ ਅਮਰੀਕਾ ਨੂੰ ਆਲਰੇਡੀ ਛੱਡ ਕੇ ਚਲੇ ਗਏ ਆ। ਸੋ ਬਹੁਤ ਸਾਰੇ ਜਿਹੜੇ ਇਹ ਸਪੈਨਿਸ਼ ਮੂਲ ਦੇ ਹੈਗੇ ਆ। ਇਮੀਗ੍ਰੇਸ਼ਨ ਇਮੀਗ੍ਰੈਂਟਸ ਖਾਸ ਕਰਕੇ ਵੀਹ ਪਰਸੈਂਟ ਯੂ ਐਸ ਦੀ ਵਰਕਫੋਰਸ ਦਾ ਆ।
ਜੀ ਬਿਲਕੁਲ।
ਸੋ ਹਰ ਪੰਜਾਂ ਵਿੱਚੋਂ ਇੱਕ ਬੰਦਾ ਜਿਹੜਾ ਇਮੀਗ੍ਰੈਂਟ ਹੈਗਾ ਆ। ਜੇ ਹਾਲਾਂਕਿ ਕਈ ਸੈਕਟਰਸ ਦੇ ਵਿੱਚ ਬਹੁਤ ਆ, ਪੰਤਾਲੀ ਪਰਸੈਂਟ ਵਰਕਰਸ ਫਾਰਮਿੰਗ ਦੇ ਵਿੱਚ ਹੈਗੇ ਆ ਇਮੀਗ੍ਰੈਂਟ, ਫਿਸ਼ਿੰਗ ਦੇ ਵਿੱਚ ਆ, ਫੋਰੈਸਟਰੀ ਦੇ ਵਿੱਚ ਹੈਗੇ ਆ। ਇਹ ਪਿਊ ਰਿਸਰਚ ਸੈਂਟਰ ਦੇ ਜੋ ਸਟੈਫਨੀ ਕ੍ਰੈਮਰ ਆ, ਉਹਨਾਂ ਦੇ ਮੁਤਾਬਕ। ਸੋ ਪੰਤਾਲੀ ਪਰਸੈਂਟ ਫਾਰਮਿੰਗ 'ਚ ਆ। ਹੁਣ ਜੇ ਫਾਰਮਿੰਗ ਤੇ ਐਡਾ ਵੱਡਾ ਅਸਰ ਪਿਆ, ਪਿਛਲੇ ਦਿਨਾਂ 'ਚ ਮੈਂ ਰਿਪੋਰਟ ਸਾਂਝੀ ਕੀਤੀ ਸੀ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਸੱਤ ਡਾਲਰ ਨੂੰ ਗੈਲਨ ਦੁੱਧ ਆ, ਉਹ ਬਾਰਾਂ ਡਾਲਰ ਤੱਕ ਜਿਹੜਾ ਪਹੁੰਚ ਸਕਦਾ ਹੈਗਾ, ਤੇ ਬਾਕੀ ਜਿਹੜਾ ਐਗਰੀਕਲਚਰ ਦਾ ਸਮਾਨ ਆ, ਹੋਰ ਬਹੁਤ ਸਾਰੀਆਂ ਸਬਜ਼ੀਆਂ, ਉਹਨਾਂ ਦੀਆਂ ਕੀਮਤਾਂ ਕਿੱਥੇ ਤੱਕ ਪਹੁੰਚਣਗੀਆਂ, ਇਹ ਰਿਪੋਰਟ ਆਈ ਸੀ, ਮੈਂ ਪਿਛਲੇ ਹਫਤੇ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ।
ਹਾਂਜੀ
ਸੋ ਇਹ ਤਾਂ ਹੋ ਗਿਆ ਫਾਰਮਿੰਗ ਦਾ, ਜਿਹਦੇ ਵਿੱਚ ਪੰਤਾਲੀ ਪਰਸੈਂਟ, ਤੀਹ ਪਰਸੈਂਟ ਕੰਸਟਰਕਸ਼ਨ ਦੇ ਵਿੱਚ ਆ।
ਜੀ।
ਸੋ ਹੁਣ ਤੁਸੀਂ ਘਰ ਰੀਮੋਡਲ ਕਰਨਾ ਆ, ਨਵੇਂ ਘਰ ਬਣਾਉਣੇ ਆ, ਉਹਨਾਂ ਦੀ ਕਾਸਟ ਆਫ ਕੰਸਟਰਕਸ਼ਨ ਨੈਚੁਰਲੀ ਕਿੰਨੀ ਵਧੂਗੀ ਜੇ ਇੰਨੀ ਵਰਕ ਫੋਰਸ ਚਲਾ ਗਈ ਚਲੇ ਗਈ ਹੈਗੀ ਆ। ਤੇ ਸਰਵਿਸ ਇੰਡਸਟਰੀ ਦੇ ਵਿੱਚ ਚੌਵੀ ਪਰਸੈਂਟ ਦੇ ਕਰੀਬ ਜਿਹੜੇ ਆ ਉਹ ਇਮੀਗ੍ਰੈਂਟ ਆ।
ਇਮੀਗ੍ਰੈਂਟ, ਹਾਂਜੀ
ਦੋ ਹਜ਼ਾਰ ਤੇਈ ਦਾ ਜਿਹੜਾ ਡਾਟਾ ਆ, ਉਹਨਾਂ ਦੇ ਮੁਤਾਬਕ ਚੌਦਾਂ ਮਿਲੀਅਨ ਲੋਕ ਯੂ ਐਸ ਦੇ ਵਿੱਚ ਇਲੀਗਲ ਹੈਗੇ ਆ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਆਫ ਕੋਰਸ ਇਹ 'ਚ ਕੋਈ ਸ਼ੱਕ ਨਹੀਂ, ਉਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਮੈਂ ਇਲੀਗਲ ਇਮੀਗ੍ਰੇਸ਼ਨ ਬੰਦ ਕਰਨੀ ਹੈਗੀ ਆ ਤੇ ਜਿਹੜੇ ਕ੍ਰਿਮੀਨਲਸ ਆ ਉਹਨਾਂ ਨੂੰ ਬਾਹਰ ਕੱਢਣਾ, ਉਸ ਬੇਸ ਤੇ ਜਿੱਤ ਕੇ ਆਏ ਆ। ਤੇ ਇਹ 'ਚ ਵੀ ਕੋਈ ਸ਼ੱਕ ਨਹੀਂ ਵੀ ਟੋਟਲ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ ਬਾਰਡਰ ਤੇ ਬੰਦ ਹੋ ਚੁੱਕੀ ਹੈਗੀ ਆ। ਪਰ ਬਹੁਤ ਸਾਰੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਜਿਹੜੇ ਸਪੋਰਟਰਸ ਵੀ ਆ, ਈਵਨ ਜੋ ਰੋਗਨ ਵਰਗੇ ਵੀ, ਜਿਨ੍ਹਾਂ ਨੇ ਤਿੰਨ ਤਿੰਨ ਘੰਟੇ ਦਾ ਉਹਨਾਂ ਦੇ ਨਾਲ ਪੋਡਕਾਸਟ ਕੀਤਾ ਸੀ, ਉਹ ਵੀ ਇਸ ਗੱਲੋਂ ਔਖੇ ਹੋਏ ਭਈ ਜਿਹੜਾ ਬੰਦਾ ਘਾਹ ਕੱਟ ਰਿਹਾ ਆ, ਲੈਂਡਸਕੇਪਿੰਗ ਕਰ ਰਿਹਾ ਆ, ਫੂਡ ਸਰਵ ਕਰ ਰਿਹਾ, ਉਹ ਕਿੱਡਾ ਕ੍ਰਿਮੀਨਲ ਆ, ਉਹ ਤੋਂ ਤੁਹਾਨੂੰ ਕੀ ਜਿਹੜਾ ਖਤਰਾ ਹੈਗਾ ਆ। ਸੋ ਹੁਣ ਉਸ ਕਰਕੇ ਵਿਰੋਧ ਜ਼ਰੂਰ ਹੋ ਰਿਹਾ, ਪਰ ਉੱਥੇ ਕੋਈ ਸੁਣ ਸੁਣਵਾਈ ਕੋਈ ਨਹੀਂ ਹੈ। ਇਸ ਵੇਲੇ ਵੀ ਰਾਈਡਸ ਧੜਾ ਧੜ ਜਿਹੜੇ ਰੇਡਸ ਆ, ਸੌਰੀ, ਆਈਸ ਦੀਆਂ, ਉਹ ਪੈ ਰਹੀਆਂ ਹੈਗੀਆਂ ਦਰਜਨਾਂ ਦੇ ਹਿਸਾਬ ਨਾਲ। ਫਾਰਮਰ ਅਰੈਸਟ ਕੀਤੇ ਗਏ ਆ ਲਾਸ ਏਂਜਲਸ, ਜਦੋਂ ਤੁਹਾਨੂੰ ਪਤਾ ਹੀ ਆ ਵੀ ਇੱਕ ਜਿਹੜਾ ਫਾਰਮ ਸੀਗਾ ਵੀਡ ਦਾ, ਭੰਗ ਦਾ ਫਾਰਮ ਜਿਹੜਾ ਸੀ, ਉੱਥੇ ਜਿਹੜੇ ਕੰਮ ਕਰਦੇ ਸੀ ਤਿੰਨ ਸੌ ਦੇ ਕਰੀਬ ਲੋਕਾਂ ਨੂੰ ਜਿਹੜਾ ਅਰੈਸਟ ਕਰ ਲਿਆ ਸੀ। ਸੋ ਬਹੁਤ ਸਾਰੇ ਲੋਕ ਡਰਦੇ ਮਾਰੇ ਕੰਮ ਤੇ ਨਹੀਂ ਜਾ ਰਹੇ ਹੈਗੇ, ਘਰਾਂ 'ਚ ਹੀ ਜਿਹੜੇ ਰਹਿ ਰਹੇ ਹੈਗੇ ਆ।
ਜੀ ਜੀ।
ਸੋ ਕਾਫੀ ਜ਼ਿਆਦਾ ਜਿਹੜਾ ਇਹਦਾ ਅਸਰ ਆ ਉਹ ਇਕਨੋਮੀ ਤੇ ਪਊਗਾ।